ਪਰਸੋਂ ਅਸੀਂ ਗਜਰੇਲਾ ਬਣਾਇਆ ਵਾ, ਵਿੱਚ 2.5 ਕਿਲੋ ਦੁੱਧ ਪਾਇਆ ਭਾਜੀ, ਸਹੁੰ ਲੱਗੇ ਐ ਲੱਗੇ ਵੀ ਪਾਣੀ 'ਚ ਗਾਜਰਾਂ ਪਾਈਆਂ।
ਮੈਂ ਤੁਹਾਨੂੰ ਇਦਾਂ ਦਿੰਦਾ, ਥੋੜਾ ਲਾਲ ਰੰਗ ਲਿਆਓ, ਥੋੜਾ ਜਿਹਾ ਗਾਜਰਾਂ ਰੰਗ ਫੜਨਗੀਆਂ, ਬਹੁਤ ਸੋਹਣਾ ਰੰਗ ਬਣੂਗਾ।
ਨਹੀਂ ਤੇ ਆਹ ਚਾਹ ਦਾ ਕੀ ਕਰੀਏ? ਚਾਹ ਦੇ ਰੰਗ ਹੀ ਨਹੀਂ ਫੜਦੀ। ਜਿੰਨਾ ਮਰਜ਼ੀ ਭਾਜੀ ਦੁੱਧ ਪਾ ਲਓ, ਨਹੀਂ ਪਤਾ ਲੱਗਦਾ ਵੀ ਕੁਛ, ਲਾਲ ਹੀ ਰਹਿੰਦੀ ਆ।
ਉਹ ਥੋੜੀ ਪੱਤੀ ਮਾੜੀ ਲਿਆਓ ਫਿਰ, ਜਿਹੜਾ ਪੱਤੀ ਦਾ ਰੰਗ ਬਣੇ। ਚਾਹ ਨਾਲ ਦੁੱਧ ਦਾ ਤਰੀ ਵਾਸਤਾ ਕੋਈ ਦੁੱਧ ਤੇ ਉਹਦਾ ਘੱਟ ਪਾਈਦਾ। ਲੋਕੀ ਦੇ ਬਾਹਰਲੇ ਮੁਲਕਾਂ 'ਚ ਬਲੈਕ ਟੀਆਂ ਪੀਣ ਡਏ ਆ ਗੋਰੇ।
ਅੱਛਾ, ਤੁਹਾਨੂੰ ਸਾਡੀ ਸਿਹਤ ਦੀ ਫਿਕਰ ਆ।
ਬੜੀ ਬਹੁਤ ਜ਼ਿਆਦਾ। ਆ ਤੁਸੀਂ ਹੁਣ ਸਬਜ਼ੀਆਂ ਹੀ ਵੇਖ ਲਓ, ਸਬਜ਼ੀਆਂ ਤੁਸੀਂ ਪਿਓਰ ਖਾਂਦੇ ਜੇ ਭਲਾ?
ਨਹੀਂ, ਬੜੀਆਂ ਵਧੀਆ ਲਾਲ ਗਾਜਰਾਂ ਹੁੰਦੀਆਂ ਭਾਜੀ।
ਹਾਂ, ਤੇ ਰੰਗ ਕੀਤੇ ਹੁੰਦੇ ਉਹਨਾਂ ਦੇ।
ਅੱਛਾ।
ਕੀੜੇ ਮਾਰ ਦਵਾਈਆਂ, ਸਪਰੇਆਂ, ਕਈ ਕੁਛ ਹੁੰਦਾ ਜੀ।
ਸੱਚੀ?
ਹਾਂਜੀ।
ਲੈ ਹਾਂ, ਤੇ ਭਾਜੀ ਮੈਂ ਕਦੀ ਸੋਚਿਆ ਹੀ ਨਹੀਂ। ਦੁੱਧ ਪੀਣ ਵੈਸੇ ਭਾਜੀ ਅੱਜ ਕੱਲ ਮੈਂ ਹਿਸਾਬ ਲਾਇਆ, ਬੱਚਿਆਂ ਨੂੰ ਦੁੱਧ ਦੇਣ ਦਾ ਫਾਇਦਾ ਤੇ ਕੋਈ ਨਹੀਂਗਾ ਹਨਾ। ਅੱਜ ਕੱਲ ਤੇ ਸਾਰਾ ਦੁੱਧ ਤੇ ਪਾਣੀ ਇੱਕੋ ਜਿਹਾ ਹੀ। ਮੈਂ ਤੇ ਰਾਤ ਨੂੰ ਪਾਣੀ ਗਰਮ ਕਰਕੇ ਦੇ ਦਿੰਦੀ ਹੁੰਦੀ ਕੋਸਾ ਕੋਸਾ ਖੰਡ ਪਾ ਕੇ। ਮੈਂ ਪਤਾ ਇੱਕੋ ਹੀ ਗੱਲ ਆ। ਠੀਕ ਨੀ ਭਾਜੀ?
ਹਾਂਜੀ, ਇਹ ਵੀ ਤੁਹਾਡੀ ਗੱਲ ਠੀਕ ਹੈ।